ਮੈਂ ਸਮਝਦਾ ਕਿ ਇਹ ਮੇਰੇ ਲਈ, ਤੁਹਾਡੇ ਸਾਰਿਆਂ ਦੇ ਲਈ, ਸਮੁੱਚੇ ਪੰਜਾਬ ਦੇ ਲਈ ਔਰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਦੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਖੇਡਾਂ ਦਾ ਮਹਾਕੁੰਭ, ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3, ਉਹਦਾ ਅੱਜ ਆਗਾਜ਼ ਹੈ ਜਿਹੜਾ, ਉਹਦੀ ਸ਼ੁਰੂਆਤ ਹੈ ਜਿਹੜੀ, ਉਹ ਸੰਗਰੂਰ ਦੀ ਪਾਵਨ ਪਵਿੱਤਰ ਇਤਿਹਾਸਿਕ ਧਰਤੀ ਦੇ ਉੱਪਰ ਹੋਈ ਹੈ, ਜਿਹਦੇ ਵਿੱਚ ਐਕਸਪੈਕਟਡ ਹੈ ਕਿ 5 ਲੱਖ ਤੋਂ ਵੀ ਵੱਧ ਖਿਡਾਰੀਆਂ ਨੇ ਪਾਰਟਿਸਿਪੇਟ ਕਰਨਾ ਹੈ। ਔਰ ਮੈਂ ਸਮਝਦਾ ਕਿ ਇਹਦੇ ਨਾਲ ਖੇਡਾਂ ਦਾ ਇੱਕ ਨਵਾਂ ਮਾਹੌਲ ਹੈ ਜਿਹੜਾ, ਉਹ ਸਮੁੱਚੇ ਪੰਜਾਬ ਦੇ ਵਿੱਚ ਸਟੇਟ ਲੈਵਲ ਤੋਂ ਲੈ ਕੇ ਪਿੰਡ ਪੱਧਰ ਤੱਕ ਇਹ ਸਿਰਜਿਆ ਜਾ ਰਿਹਾ ਹੈ। ਔਰ ਜਿਵੇਂ ਤੁਸੀਂ ਦੇਖਿਆ ਕਿ ਅੱਜ ਤੋਂ 3 ਸਾਲ ਪਹਿਲਾਂ ਇਹ ਸ਼ੁਰੂਆਤ ਹੋਈ ਔਰ ਇਹਦੇ ਵਿੱਚ ਮੈਂ ਸਮਝਦਾ ਕਿ ਸੀਐਮ ਸਾਹਿਬ ਦੀ ਤਾਂ ਗਾਈਡੈਂਸ, ਉਹਨਾਂ ਦੀ ਰਹਿਨੁਮਾਈ, ਉਹਨਾਂ ਦੀ ਦਿਸ਼ਾ ਦਾ ਤਾਂ ਬਹੁਤ ਵੱਡਾ ਰੋਲ ਹੈ ਹੀ ਹੈ। ਇਹਦਾ ਬਹੁਤ ਵੱਡਾ ਕ੍ਰੈਡਿਟ ਮੇਰੇ ਛੋਟੇ ਵੀਰ, ਮੇਰੇ ਸਾਥੀ, ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਰ ਜੀ ਨੂੰ ਵੀ ਹੈ, ਜਿਨ੍ਹਾਂ ਨੇ 2 ਸਾਲ ਪਹਿਲਾਂ ਇਹਦੀ ਸ਼ੁਰੂਆਤ ਕੀਤੀ ਤੇ ਅੱਜ ਹਰ ਸਾਲ ਖੇਡਾਂ ਵਤਨ ਪੰਜਾਬ ਦੀਆਂ ਪਹਿਲੇ ਸਾਲ 3.5 ਲੱਖ ਪਲੇਅਰਸ ਨੇ ਪਾਰਟਿਸਿਪੇਟ ਕੀਤਾ, ਦੂਜੇ ਸਾਲ 4.5 ਤੇ ਇਸ ਵਾਰੀ 5, 5.5 ਤੋਂ ਵੀ ਵੱਧ ਜਿਹੜੇ ਖਿਡਾਰੀ ਨੇ ਉਹ ਪਾਰਟਿਸਿਪੇਟ ਕਰਨਗੇ, ਜਿਨ੍ਹਾਂ ਨੂੰ ਕਰੋੜਾਂ ਰੁਪਏ ਦੇ ਇਨਾਮ ਨੇ ਜਿਹੜੇ ਉਹ ਦਿੱਤੇ ਜਾਣਗੇ। ਔਰ ਅੱਜ ਦੀ ਪਰਫਾਰਮੈਂਸ ਤੋਂ ਜਿੰਨੇ ਤੁਸੀਂ ਮੀਡੀਆ ਦੇ ਸਾਥੀ ਵਿਟਨੈਸ ਨੇ, ਕੋਈ ਇਹ ਜੱਜ ਨਹੀਂ ਕਰ ਸਕਦਾ ਕਿ ਇਹੋ ਜਿਹੀ ਇਨੌਗੂਰੇਸ਼ਨ ਹੈ ਜਿਹੜੀ, ਇਹੋ ਜਿਹੀ ਸ਼ੁਰੂਆਤ ਪੰਜਾਬ ਦੇ ਵਿੱਚ ਹੋ ਰਹੀ ਹੈ। ਇਹ ਲੱਗ ਰਿਹਾ ਸੀਗਾ ਕਿ ਓਲੰਪਿਕਸ ਲੈਵਲ ਦੀ ਖੇਡਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਹੋ ਰਹੀ ਹੈ। ਸੋ ਇਹਦੇ ਲਈ ਮੈਂ ਜਿੱਥੇ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਹੀ ਸਾਰੇ ਪਲੇਅਰਸ ਦਾ ਔਰ ਖਾਸ ਤੌਰ ਤੇ ਸਾਰੀ ਐਡਮਿਨਿਸਟ੍ਰੇਸ਼ਨ ਦਾ ਜਿਨ੍ਹਾਂ ਨੇ ਪ੍ਰਬੰਧ ਕੀਤੇ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਹੁਣ ਮੇਰੇ ਛੋਟੇ ਵੀਰ ਔਰ ਸਾਡੇ ਮਾਣਯੋਗ ਮੈਂਬਰ ਪਾਰਲੀਮੈਂਟ ਮੀਤ ਹੇਰ ਜੀ, ਜਿਹੜੇ ਕਿ ਖੁਦ ਆਪ ਪਲੇਅਰ ਨੇ, ਜਿਨ੍ਹਾਂ ਸਮੇਂ ਸ਼ੁਰੂਆਤ ਹੋਈ, ਉਹ ਤੁਹਾਡੇ ਰੂਬਰੂ ਹੋਣਗੇ।
ਦੇਖੋ, ਜਿਵੇਂ ਪਹਿਲਾਂ ਮਾਨਯੋਗ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਬਹੁਤ ਵਧਾਈ ਦਿੱਤੀ ਤੇ ਸਾਰਿਆਂ ਦਾ ਧੰਨਵਾਦ ਕੀਤਾ, ਮੈਂ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਬਹੁਤ ਵਧਾਈ ਦਿੰਦਾ, ਧੰਨਵਾਦ ਕਰਦਾ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਸੰਗਰੂਰ, ਜਿਹੜਾ ਮੇਰਾ ਲੋਕ ਸਭਾ ਹਲਕਾ ਵੀ ਹੈ, ਅੱਜ ਉੱਥੋਂ ਸੀਜ਼ਨ 3 ਦੀ ਜਿਹੜੀ ਸ਼ੁਰੂਆਤ ਹੈ ਉਹ ਹੋਈ ਹੈ ਤੇ ਸਾਡੇ ਸੰਗਰੂਰ ਦੇ ਲੋਕ ਸਾਰੇ ਬੜੇ ਖੁਸ਼ ਨੇ ਕਿ ਤੀਜੀਆਂ ਖੇਡਾਂ ਦਾ ਆਗਾਜ਼ ਜਿਹੜਾ ਸੰਗਰੂਰ ਤੋਂ ਜਿਹੜਾ ਉਹ ਹੋ ਰਿਹਾ। ਸੰਗਰੂਰ ਦੇ ਵੀ ਖੁਸ਼ ਹੈ ਤੇ ਪੂਰੇ ਪੰਜਾਬ ਦੇ ਲੋਕ ਵੀ ਪੂਰੇ ਖੁਸ਼ ਨੇ, ਕਿਉਂਕਿ ਇਹਨਾਂ ਖੇਡਾਂ ਦਾ ਬੜੀ ਬੇਸਬਰੀ ਨਾਲ ਲੋਕ ਨੇ ਜਿਹੜੇ ਪੂਰਾ ਸਾਲ ਹੈ ਇੰਤਜ਼ਾਰ ਕਰਦੇ ਆ, ਕਿਉਂਕਿ ਉਹ ਖੇਡਾਂ ਜਿਹੜੀਆਂ ਕਦੇ ਸਰਕਾਰੀ ਖੇਡਾਂ ਕਹਿ ਲਓ ਵੀ ਕਦੇ ਕਿਸੇ ਸਰਕਾਰ ਦੇ ਏਜੰਡੇ ਤੇ ਹੀ ਨਹੀਂ ਸੀ ਕਦੇ, ਜਿਨ੍ਹਾਂ ਦੀ ਪਾਰਟਿਸਪੇਸ਼ਨ, ਕਿਉਂਕਿ ਅਮਨ ਜੀ ਨੇ ਵੀ ਦੱਸਿਆ ਵੀ ਪਿਛਲੇ ਜਦੋਂ ਪਹਿਲੇ ਸਾਲ ਹੋਈ 3.5 ਲੱਖ, ਦੂਜੇ ਸਾਲ 4 ਲੱਖ ਹਜ਼ਾਰ, ਵੀ ਐਤਕੀ ਸਾਨੂੰ ਉਮੀਦ ਹੈ ਵੀ ਉਦੋਂ ਵੀ ਵਧੂਗੀ।